ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਬੱਚਾ ਮਗਰ ਵੱਛੀ ਆ ਤੇ ਦੋ ਗੱਬਣ ਵੈੜਾਂ ਨੇ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਜੀ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਣ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਜੇਠੂਕਾ ਤੇ ਬਦਿਆਲਾ ਜੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ, ਰਾਤ ਸੂਈ ਆ।
ਰਾਤ ਸੂਈ ਆ। ਬੱਚਾ ਕੀ ਹੈ ਮਗਰ?
ਹਾਂ, ਮਗਰ ਵੱਛੀ ਆ ਜਰਸੀ ਜੀ।
ਵੱਛੀ ਆ। ਵੱਛੀ ਨੂੰ ਜਨਮ ਦਿੱਤਾ, ਜਰਸੀ ਆ ਵੱਛੀ।
ਹਾਂ,
ਜੇਰ ਜੂਰ ਓਕੇ?
ਓਕੇ ਆ ਬਾਈ, ਓਕੇ ਆ ਜਮਾ।
ਤੇ ਕਿੰਨਾ ਕੁ ਬੋਲਾ ਕੱਢਿਆ?
ਦੁੱਧ ਬਾਈ ਸਵੇਰੇ ਛੇ ਸਾਢੇ ਛੇ ਕਿਲੋ ਕੱਢਤਾ ਸੀਗਾ।
ਠੀਕ ਆ।
ਹਾਂ, ਉਹ ਨਾੜਾਂ ਨੂੜਾਂ ਬਹੁਤ ਚੰਗੀਆਂ ਹੈਗੀਆਂ।
ਹੂੰ ਥਣ ਬਹੁਤ ਚੰਗਾ। ਸਹੀ ਆ, ਨਾੜਾ ਨੂੜਾ ਫੁੱਲ ਚੰਗੇ, ਆਰਡਰ ਕਮਾਲ ਲੈ, ਜਿਵੇਂ ਮਰਜ਼ੀ ਬੈਠਾ ਪੁੱਠੇ ਪਾਸੇ ਬਹਿ ਗਿਆ ਬਾਈ, ਕਹਿੰਦਾ ਕੋਈ ਚੱਕਰ ਨਹੀਂ।
ਹਾਂ, ਬਾਕੀ ਠੰਡੀ ਆ ਡਾਕਟਰ, ਐ ਨਹੀਂ ਕਿ ਚਾਹੇ ਬਿਨ ਬੱਚੇ ਤੇ ਬਹਿ ਜਾ ਲੈ। ਹਾਂ, ਚਵਾਈ ਚੂਈ ਇੱਕ ਨੰਬਰ ਆ ਬਾਈ। ਲੈ, ਬੜਾ ਚੰਗਾ ਬਾਈ ਚੋਣ ਦਾ।
ਚੋਣ ਬੜਾ ਚੰਗਾ ਯਾਰ। ਹੂੰ ਚਵਾਈ ਬਹੁਤ ਚੰਗੀ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਲੈ,
ਚੋਣ ਚੋਣ ਬਹੁਤ ਚੰਗਾ, ਬਾਕੀ ਠੰਡੀ ਆ ਨਾ ਯਾਰ।
ਇੱਕ ਨੰਬਰ ਆ ਬਾਈ। ਠੰਡੀ ਪੂਰੀ ਆ ਬਾਈ, ਚਾਹੇ ਮਗਰ ਦੀ ਮੂੰਹ ਮੂੰਹ ਜਿੱਦਾਂ ਦੀ ਮਰਜ਼ੀ ਬੈਠਾ ਰਹਿ।
ਹੂੰ ਖੋਲ ਦੇ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪਿੱਛਾਂ ਤੋਂ ਵੀ ਆਰਡਰ ਚੰਗਾ ਹੈਗਾ ਬਈ, ਸਾਈਡਾਂ ਤੋਂ ਵੀ ਆਰਡਰ ਬਹੁਤ ਚੰਗਾ, ਨਾੜਾ ਨੂੜਾ ਫੁੱਲ ਚੰਗੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਬੜ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਚੰਗੀ ਆ।
ਬਾਕੀ ਮੂੰਹ ਮਾ ਬਹੁਤ ਸੋਹਣਾ ਡਾਕਟਰ, ਚਾਹੇ ਭਰੂਣ ਕਹਿ ਕੇ ਵੇਚ ਲੈ ਇਹਨੂੰ।
ਹੂੰ ਫੇਸ ਬੜਾ ਚੰਗਾ, ਇੱਥੇ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ ਬਾਈ।
ਹੈ ਐ ਨਹੀਂ ਹੈਗਾ ਠੰਡੀ ਤਾਂ ਇੰਨੀ ਆ, ਚਾਹੇ ਲੈ ਇੱਥੇ ਬੈਠਾ ਰਹਿ ਥੱਲੇ ਲੈ ਨਾ।
ਫੇਸ ਬੜਾ ਪਿਆਰਾ, ਫੇਸ ਦਿਖਾ ਦੇ ਬਾਈ। ਮੂੰਹ ਮਾ ਬਈ ਬਹੁਤ ਚੰਗਾ, ਚੰਗੀ ਆ ਬੜ, ਸੁਨੱਖੀ ਆ, ਰਾਜੀ ਰੂਜੀ ਫੁੱਲ ਆ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਬੱਚਾ ਮਗਰ ਵੱਛੀ ਆ ਬਾਈ। ਤੇ ਕੀ ਮੁੱਲ ਆ ਇਹਦਾ ਜਾਇਜ਼
ਮੁੱਲ ਬਾਈ ਬਿਲਕੁਲ ਜਾਇਜ਼ ਆ ਡਾਕਟਰ, ਆਪਣੇ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਮਾਨਦਾਨ ਕਰ ਦਿਆਂਗੇ।
ਮਾਨਤਾਨ ਹੋ ਜਾ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ, ਠੰਡੀ ਲੇਵਾ ਕਮਾਲ ਆ।
ਠੰਡੀ ਮਿੱਠੀ ਤਾਂ ਇੰਨੀ ਆ ਡਾਕਟਰ, ਚਾਹੇ ਲੈ ਲੈ। ਹਾਂ, ਲੇਵਾ ਲੂਵਾ ਬਹੁਤ ਸੋਹਣਾ ਦੇ ਲੈ।
ਹਜੇ ਸ਼ਾਮ ਤੱਕ ਦੇਖੋ ਬਈ ਆਰਡਰ ਹੋਰ ਵੀ।
ਹਾਂ ਹਾਂ, ਇਹਦਾ ਬੱਚੀ ਗਿਆਰਾਂ ਬਾਰਾਂ ਹੋਣਗੇ, ਅੱਧਾ ਦਿਨ ਪਿਆ।
ਹੂੰ ਸਹੀ ਗੱਲ ਆ ਬਾਈ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ?
ਇਹ ਦੂਜਾ ਸੂਆ ਇਹ ਸੂੰਦੀ ਹੈ ਜੀ, ਬਸ ਇੱਕ ਦੋ ਨਹੀਂ ਲਊ ਡਾਕਟਰ, ਤਿਆਰੀ ਹੈ ਜੀ ਬਸ।
ਤਿਆਰੀ ਹੈ ਹਨਾ। ਆਰਡਰ ਬਾਈ ਬੜਾ ਕਮਾਲ ਦਾ ਹਨਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕੀਤਾ, ਕੱਲਾ ਵੀਹ ਲੀਟਰ ਪਾਉਣ ਦਾ ਪਾਇਆ।
ਇਹਨੇ ਵੀਹ ਕਿਲੋ ਭਲੂਣ ਨੇ ਕੱਢਿਆ ਡਾਕਟਰ। ਹਾਂ, ਇਹਦੀ ਵੀਹ ਤੋਂ ਪਲੱਸ ਚੱਲੂਗੀ।
ਹੂੰ
ਲੇਵਾ ਲੂਵਾ ਦੇਖੋ, ਉਨਾ ਹੀ ਮੂੰਹ ਨੂੰ ਉਨਾ ਹੀ ਮਗਰ ਨੂੰ ਆ।
ਉਹ ਨਹੀਂ ਮਗਰ ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਜਿਵੇਂ ਮਰਜ਼ੀ ਹੱਥ ਲਾਈ ਚੱਲਣ, ਲੈ ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਠੰਡੀ ਠੰਡੀ ਪੂਰੀ ਆ।
ਬਾਕੀ ਠੰਡੀ ਡਾਕਟਰ, ਐ ਨਹੀਂ ਕੋਈ ਲੱਤ ਛੜਾਈ। ਲੈ ਲੈ ਲੈ, ਪੂੰਛ ਚੱਕ ਕੇ ਖੜ ਜਾਂਦੀ ਐ, ਨਹੀਂ ਹੈਗੀ। ਹਾਂ,
ਖੋਲ ਦੇ ਵਿੱਚ ਤੋੜ ਕੇ ਦਿਖਾ ਦੇ। ਕੱਦ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਬਹੁਤ ਚੰਗਾ, ਦੁੱਧ ਦਾ ਰਿਕਾਰਡ ਬਹੁਤ ਚੰਗਾ ਦੱਸਿਆ ਬਾਈ ਨੇ। ਫੇਸ ਬੜਾ ਪਿਆਰਾ, ਚੰਗੀ ਆ ਬੜ, ਸਮੀ ਪਲੀ ਆ ਬਾਈ। ਤੇ ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ।
ਆ ਜਾ ਪੁੱਤ ਆ ਜਾ।
ਗਿੱਠ ਲੇਵਾ ਦੇਖੋ ਬਾਈ, ਗਿੱਠ ਲੇਵਾ ਮੂੰਹ ਨੂੰ ਆਗਾ, ਉਹਨਾਂ ਹੀ ਪਛਾਣ ਨੂੰ ਆਗਾ। ਆਰਡਰ ਆ ਜਿਹੜਾ ਬੁੱਕਲ ਜੀ ਦੇ ਵਿੱਚ ਆ ਤੇ ਪ੍ਰੋਬਲਮ ਘੱਟ ਆਊਗਾ।
ਠੰਡੀ ਤਾਂ ਇੰਨੀ ਡਾਕਟਰ, ਚਾਹੇ ਇੱਥੇ ਛੱਡ ਕੇ ਰੱਸਾ ਲੈ ਥੱਲੇ ਬਹਿ ਜਾ ਇਹਦੇ ਲੈ।
ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਰੱਸਾ ਛੱਡਤਾ ਬਾਈ ਨੇ ਧੌਣ ਤੇ, ਪੂਛ ਚੱਕ ਕੇ ਖੜਦੀ ਹੈ ਕਰਮ ਵਾਲੀ, ਹਨਾ ਬਾਈ?
ਲੈ ਲੈ ਹਾਂ,
ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਲੈ ਧਾਰਾਂ ਵੀ ਦਿਖਾ ਦੇ ਆਪਾਂ ਇਹਦੀਆਂ। ਲੈ
ਹੂੰ ਗੱਬਣ ਦੀਆਂ ਧਾਰਾਂ ਬਹੁਤ ਚੰਗੀਆਂ ਨੇ, ਤੋਰਾ ਤਾਰਾ ਕਮਾਲ ਆ ਬਾਈ।
ਮੁੱਲ ਬਈ ਪੈਂਹਠ ਹਜ਼ਾਰ ਹੀ ਇਹਦਾ, ਮਾਣ ਤਾਣ ਕਰ ਦਿਆਂਗੇ।
ਮਾਨਤਾਨ ਹੋ ਪੈਂਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਆ। ਵੱਡੀ ਗੱਲ ਆਰਡਰ ਬੜਾ ਸੋਹਣਾ ਬਾਈ। ਉੱਪਰੋਂ ਸੂਗਲੋਂ ਸਟਾਰਟਿੰਗ ਹੁੰਦੀ ਆ, ਗਿੱਠ ਲੇਵਾ ਮੂੰਹ ਨੂੰ ਦਿਖਾਉਂਦੀ ਆ, ਨੇੜ ਤੋਂ ਚੈੱਕ ਕਰੋ। ਥਣ ਥੁਣ ਬਹੁਤ ਚੰਗਾ ਲੈ, ਚਾਰੇ ਥਣ ਨਿਕਲਣ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ।
ਸਟੱਚਰ ਲਿਆ ਹੈ, ਇਨਵਰਟਰ ਵੀ ਟੁੱਟ ਮਾ ਜਾਊਗਾ।
ਸਹੀ ਗੱਲ ਆ।
ਆ ਦੇ ਲੈ, ਐਨ ਪੂਰਾ ਨਾ ਇੰਨਾ ਲੇਵਾ ਤਾਂ ਸਾਨੂੰ ਐ।
ਹੂੰ ਸਹੀ ਗੱਲ ਆ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ,
ਇਹ ਦੂਜਾ ਸੂਆ, ਜਰਸੀ ਦਾ ਕ੍ਰੋਸ ਆ ਜੀ।
ਕਿੰਨੇ ਦਿਨ ਲੈਂਦੀ ਹੈ?
ਬਾ ਇਹਦੇ ਦੋ ਚਾਰ ਦਿਨ ਇਹਦੇ ਬਾਕੀ ਆ ਡਾਕਟਰ।
ਕੀ ਰਿਕਾਰਡ ਆ ਦੁੱਧ?
ਠੰਡੀ ਠੰਡੀ ਬੋਤਲ ਹੈ, ਇਹਨੇ ਚੌਦਾਂ ਪੰਦਰਾਂ ਕਿਲੋ ਭੂਰ ਨੇ ਕੱਢਿਆ। ਥਾਣ ਦਿਖਾ ਡਾਕਟਰ, ਮਈਆਂ ਵਰਗਾ ਇਹਦਾ।
ਮੱਝ ਵਾਲਾ ਥਣ ਲੱਗਿਆ ਯਾਰ, ਹਨਾ, ਢਿੱਲ ਬਹੁਤ ਪਈ ਆ।
ਲੈ ਹਾਂ, ਮੰਗਾਂ ਵਰਗਾ।
ਲੈ ਲੈ ਜਿਵੇਂ ਮਰਜ਼ੀ ਬੈਠਾ ਰਹੇ।
ਠੰਡੀ ਬਾਕੀ ਆਇਆ ਚ ਲੈ, ਜਿਵੇਂ ਮਰਜ਼ੀ ਡਾਕਟਰ।
ਵੱਡੀ ਗੱਲ ਥਣ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ, ਮੱਝ ਵਾਲਾ ਥਣ ਲੱਗਿਆ, ਫੁੱਲ ਰਿਕਾਰਡ ਦੀ।
ਲੈ ਹਾਂ, ਚਵਾਈ ਬਹੁਤ ਚੰਗੀ ਹੈ ਇਹਦੀ। ਲੈ
ਲੈ ਗੱਬਣ ਦੀ ਧਾਰਾਂ ਮਾਰਦੀਆਂ, ਮੋਟਾ ਮੋਟਾ ਝੋਣਾ ਹਨਾ, ਕਿਆ ਸਹੀ ਗੱਲ ਆ ਬਈ।
ਲੈ ਪੂਰਾ ਮੋਟਾ। ਲੈ
ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਧਾਰਾਂ ਮਰੀ ਚੱਲੇ ਕੋਈ।
ਮੈਂ ਕਿਹਾ ਜਿਵੇਂ ਮਰਜ਼ੀ ਬਈ, ਹਲਦੀ ਨਹੀਂ।
ਆਰਡਰ ਕਮਾਲ ਦਾ ਸੋਹਣਾ ਆਰਡਰ, ਥਣ ਹਵਾਨਾ ਬਹੁਤ ਚੰਗਾ ਲੈ, ਚਵਾਈ ਚੁਈ ਬੜੀ ਚੰਗੀ ਆ।
ਲੈ
ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਜਿਹੜੀ ਕਰਮਾਂ ਚੰਗੀ ਰਹੂ।
ਫੈਂਡ ਮਈਆਂ ਵਰਗੀ ਆਊਗੀ ਡਾਕਟਰ।
ਫੇਸ ਬੜਾ ਪਿਆਰਾ, ਜਰਸੀ ਦਾ ਕ੍ਰਾਸ ਆ, ਚੰਗੀ ਆ ਬੈਡ ਬਈ, ਤੋਰਾ ਧਾਰਾ ਵੀ ਚੰਗਾ ਕਰਮ ਵਾਲੀ ਦਾ।
ਜਰਸੀ ਦਾ ਕ੍ਰੋਸ ਆ ਇਹ।
ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ?
ਤਾਂ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ।
ਇੱਥੋਂ ਦਿਖਾ ਦੇ ਲੇਬਰ ਆਰਡਰ ਪੂਰਾ ਐ ਨਹੀਂ ਗੱਲ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਠੰਡੀ ਸੀਲ ਆ, ਲੇਵਾ ਕਮਾਲ, ਥਣ ਬਹੁਤ ਚੰਗਾ, ਦੁੱਧ ਚੰਗਾ ਪਾ ਦੂ, ਚੰਗੀ ਆ ਬੜ ਸੁਨੱਖੀ ਆ।
ਲੈ ਹਾਂ, ਆ ਜਾ
ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਆ ਜਾ ਪੁੱਤ ਆ ਜਾ।
ਨਗ ਭਰਾ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ, ਮੁੱਲ ਤਿੰਨਾਂ ਦੀ ਜਾਇਜ਼ ਰੱਖਿਆ ਬਾਈ ਨੇ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।